ਇਸ ਸ਼ਨੀਵਾਰ ਨੂੰ BC ਦੇ ਵਿੱਚ ਘੱਟੋ-ਘੱਟ ਵੇਜਸ 65 ਸੈਂਟ ਵੱਧ ਕੇ ਯਾਨੀ ਕਿ ਡਾਲਰ 17.40 ਪ੍ਰਤੀ ਘੰਟਾ ਹੋ ਜਾਏਗੀ। ਪਰ BC Asian Restaurant Cafe Owners Association ਸੋਚਦੀ ਹੈ ਕਿ ਇਹ ਇੱਕ ਬੁਰਾ ਵਿਚਾਰ ਹੈ ਤੇ ਸੂਬਾਈ ਸਰਕਾਰ ਨੂੰ ਇਸ ਨੂੰ ਹੋਰ ਨਾ ਵਧਾਉਣ ਦੀ ਅਪੀਲ ਕਰ ਰਹੀ ਹੈ। ਐਸੋਸੀਏਸ਼ਨ ਦੇ ਪ੍ਰਧਾਨ ਡੇਵਿਡ ਚੁੰਗ ਦਾ ਕਹਿਣਾ ਹੈ ਕਿ ਵੱਧ ਤਨਖਾਹਾਂ ਵਧਣ ਦੇ ਨਾਲ ਤੁਹਾਡੇ ਮਨਪਸੰਦ ਖਾਣ ਪੀਣ ਵਾਲੀਆਂ ਦੁਕਾਨਾਂ ਦੀਆਂ ਕੀਮਤਾਂ ਵੀ ਵਧਣਗੀਆਂ। ਸੰਭਾਵਤ ਤੌਰ ਤੇ ਕੁਝ ਸਥਾਨਾਂ ਨੂੰ ਕਾਰੋਬਾਰ ਤੋਂ ਬਾਹਰ ਹੋਣਾ ਪਵੇਗਾ। ਉਹ ਮੰਨਦੇ ਨੇ ਕਿ ਅੱਜ ਦੀ ਆਰਥਿਕਤਾ ਦੇ ਵਿੱਚ ਬਾਹਰ ਖਾਣਾ ਬਹੁਤ ਸਾਰੇ ਲੋਕਾਂ ਲਈ ਇੱਕ ਇਲਾਜ ਹੈ ਤੇ ਜੇਕਰ ਲੋਕ ਬਾਹਰ ਖਾਣ ਲਈ ਜ਼ਿਆਦਾ ਖਰਚ ਨਹੀਂ ਕਰਨਾ ਚਾਹੁੰਦੇ ਤਾਂ ਇਹ ਮਾਲਕਾਂ ਨੂੰ ਨੁਕਸਾਨ ਪਹੁੰਚਾਏਗਾ। ਉਹ ਅਜੇ ਵੀ ਬਾਹਰ ਖਾਣ ਦੇ ਲਈ ਲਗਜ਼ਰੀ ਚਾਹੁੰਦੇ ਨੇ, ਪਰ ਉਹ ਘੱਟ ਖਰਚ ਵੀ ਕਰਦੇ ਨੇ। ਜਿੱਥੇ ਉਹ ਡਾਲਰ 100 ਖਰਚ ਕਰਦੇ ਨੇ, ਹੁਣ ਉਹ ਰਕਮ ਖਰਚ ਕਰਨਾ ਚਾਹੁੰਦੇ ਨੇ, ਉਹ ਸਸਤੀਆਂ ਤੇ ਘੱਟ ਚੀਜ਼ਾਂ ਖਾਂਦੇ ਨੇ। ਚੁੰਗ ਦੇ ਅਨੁਸਾਰ ਇਸ ਸਭ ਵਿੱਚ ਦੁਖੀ ਹੋਣ ਵਾਲੇ ਲੋਕਾਂ ਦਾ ਦੂਜਾ ਸਮੂਹ ਕੰਜ਼ਿਊਮਰ ਹੈ। ਉਹਨਾਂ ਕਿਹਾ ਕਿਉਂਕਿ ਸਾਨੂੰ ਕੀਮਤਾਂ ਵਧਾਉਣੀਆਂ ਪੈਣਗੀਆਂ, ਨਹੀਂ ਤਾਂ ਅਸੀਂ ਜਿਹੜੇ ਆ ਉਹ ਬਚੇ ਨਹੀਂ ਰਹਿ ਸਕਦੇ। ਮਾਲਕਾਂ ਨੂੰ ਸਿਰਫ ਇੰਨੇ ਲੰਮੇ ਸਮੇਂ ਲਈ ਦੁਖੀ ਕੀਤਾ ਜਾ ਸਕਦਾ ਹੈ, ਉਹ ਇਸ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੇ, ਉਹ ਰੈਸਟੋਰੈਂਟ ਬੰਦ ਕਰ ਦੇਣਗੇ। ਉਹਨਾਂ ਦੇ ਕੋਲ ਸੁਝਾਅ ਤੇ ਘੱਟੋ-ਘੱਟ ਤਨਖਾਹ ਹੈ, ਉਹ ਕਾਫੀ ਚੰਗੀ ਤਰ੍ਹਾਂ ਬਚ ਸਕਦੇ ਨੇ। ਚੁੰਗ ਦਾ ਕਹਿਣਾ ਹੈ ਕਿ ਬਹੁਤ ਸਾਰੇ ਰੈਸਟੋਰੈਂਟ ਮਾਲਕ ਤੇ ਉਹਨਾਂ ਦੇ ਗਾਹਕ ਪਹਿਲਾਂ ਹੀ ਅਸਮਾਨੀ ਉੱਚੀ ਮਹਿੰਗਾਈ ਦੇ ਮਹੀਨਿਆਂ ਬਾਅਦ ਸੰਘਰਸ਼ ਕਰ ਰਹੇ ਨੇ ਤੇ ਚਿੰਤਾ ਕਰਦੇ ਨੇ ਕਿ ਤਨਖਾਹ ਵਿੱਚ ਵਾਧਾ ਉਦਯੋਗ ਤੇ ਅਸਥਾਈ ਦਬਾਅ ਪਾਏਗਾ। ਦੱਸ ਦਈਏ ਕਿ BC ਵਿੱਚ ਘੱਟੋ-ਘੱਟ ਵੇਜਸ 1 ਜੂਨ ਨੂੰ ਡਾਲਰ 16.75 ਤੋਂ ਡਾਲਰ 17.40 ਹੋ ਜਾਏਗੀ, ਯਾਨੀ 17 ਡਾਲਰ 40 ਸੈਂਟ ਹੋ ਜਾਏਗੀ। BC ਸਰਕਾਰ ਨੇ 3.9% ਵਾਧਾ ਨਿਵਾਸੀ ਜਿਹੜੇ ਕੇਅਰ ਟੇਕਰਾਂ, live in home support worker ਤੇ ਲਾਈਨ ਇਨ ਕੈਂਪ ਲੀਡਰਾਂ ਲਈ ਘੱਟੋ-ਘੱਟ ਵੇਜਸ ਦਰਾਂ ਤੇ ਵੀ ਲਾਗੂ ਹੁੰਦਾ ਹੈ। ਇਹ ਵਾਧਾ ਲਗਭਗ 2,40,000 ਕਰਮਚਾਰੀਆਂ ਦੀ ਮਦਦ ਕਰੇਗਾ, ਜੋ ਮੌਜੂਦਾ ਸਮੇਂ ਵਿੱਚ ਡਾਲਰ 17 ਤੇ 40 ਸੈਂਟ ਪ੍ਰਤੀ ਘੰਟਾ ਤੋਂ ਘੱਟ ਕਮਾਈ ਕਰਦੇ ਨੇ। ਸੂਬੇ ਦਾ ਕਹਿਣਾ ਹੈ ਕਿ ਉਹ ਤਨਖਾਹਾਂ ਵਧਾਉਣਾ ਜਾਰੀ ਰੱਖੇਗਾ। ਇਹ ਤੀਜਾ ਸਾਲ ਹੈ ਜਦੋਂ ਐਡਜਸਟਮੈਂਟ ਸਾਲਾਨਾ ਘੱਟੋ-ਘੱਟ ਵੇਜਸ ਵਾਧੇ ਨੂੰ ਮਹਿੰਗਾਈ ਦੇ ਨਾਲ ਜੋੜਨ ਦੀ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ 1 ਜੂਨ ਨੂੰ ਯੂਕੋਨ ਤੇ ਨੁਨਾਵਤ ਤੋਂ ਬਾਅਦ BC ਦੀਆਂ ਵੇਜਸ ਰਾਸ਼ਟਰ ਦੇ ਵਿੱਚ ਤੀਜੇ ਸਭ ਤੋਂ ਉੱਚੇ ਵਾਧੇ ਤੇ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਸਾਲਾਨਾ ਗਰਮੀ ਦੀ ਭਵਿੱਖਬਾਣੀ ਕੀਤੀ ਗਈ ਹੈ ਕਿ ਅਗਲੇ 3 ਮਹੀਨਿਆਂ ਵਿੱਚ ਕੈਨੇਡਾ ਗਰਮੀ ਦੀ ਲਪੇਟ ਦੇ ਵਿੱਚ ਰਹੇਗਾ, ਕਿਉਂਕਿ ਦੇਸ਼ ਦੇ ਵਿੱਚ ਘੱਟ ਬਰਸਾਤ ਦੇ ਦਿਨ ਹੋਣਗੇ ਤੇ ਕਈ ਖੇਤਰਾਂ ਵਿੱਚ ਨਮੀ ਵਾਲੇ ਹਾਲਾਤ ਨੇ। ਉਮੀਦ ਜਤਾਈ ਜਾ ਰਹੀ ਹੈ ਕਿ ਜੂਨ ਦੇ ਵਿੱਚ ਓਨਟਾਰੀਓ ਤੇ ਕਿਊਬਿਕ ਠੰਡੇ ਮੌਸਮ ਦਾ ਸਾਹਮਣਾ ਕਰਨਗੇ, ਪਰ ਗਰਮੀ ਆਖਿਰਕਾਰ ਵਧੇਗੀ, ਜਿਸ ਦੇ ਨਾਲ ਬਹੁਤ ਗਰਮ ਤੇ ਨਮੀ ਵਾਲੀ ਜਿਹੜੀ ਹੈ ਗਰਮੀ ਉਹ ਪੈਦਾ ਹੋਵੇਗੀ। ਵਧੇ ਹੋਏ ਜੋਖਮ ਵੀ ਦਿਖਾਈ ਦੇਣਗੇ। ਐਟਲਾਂਟਿਕ ਸੂਬਿਆਂ ਵਿੱਚ ਕੈਨੇਡੀਅਨ ਵੀ ਇਸੇ ਤਰ੍ਹਾਂ ਦੀ ਗਰਮੀ ਸਥਿਤੀਆਂ ਨੂੰ ਵੇਖਣਗੇ ਤੇ ਜੁਲਾਈ ਤੇ ਅਗਸਤ ਦੇ ਵਿੱਚ ਗਰਮੀ ਦੇ ਸਿਖਰ ਤੇ ਰਹਿਣ ਦੀ ਉਮੀਦ ਹੈ। ਹਾਲਾਂਕਿ ਐਟਲਾਂਟਿਕ ਸੂਬੇ ਵੀ ਇੱਕ ਵੱਡੇ ਵਾਈਲਡ ਕਾਰਡ ਦਾ ਸਾਹਮਣਾ ਕਰ ਰਹੇ ਨੇ। ਕੈਨੇਡਾ ਦੇ ਉੱਤਰੀ ਖੇਤਰਾਂ ਵਿੱਚ ਇਹ ਤੂਫਾਨ ਨਹੀਂ ਹਨ, ਪਰ ਜੰਗਲੀ ਅੱਗ ਤੇ ਹਵਾ ਦੀ ਮਾੜੀ ਕੁਆਲਿਟੀ ਦਾ ਵਿਸ਼ਾ ਹੋ ਸਕਦਾ ਹੈ, ਕਿਉਂਕਿ ਪੱਛਮੀ ਨੁਨਾਵਤ ਤੇ ਪੂਰਬੀ ਉੱਤਰੀ ਪੱਛਮੀ ਪ੍ਰਦੇਸ਼ਾਂ ਦੇ ਵਿੱਚ ਗਰਮੀ ਤੇ ਖੁਸ਼ਕ ਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰੇਰੀਜ਼ ਦੇ ਵਿੱਚ ਜੰਗਲੀ ਅੱਗ ਤੇ ਧੂੰਏਂ ਦੇ ਖਤਰੇ ਵੀ ਸਭ ਤੋਂ ਉੱਪਰ ਹਨ, ਜਿੱਥੇ ਸੋਕਾ ਇੱਕ ਵੱਡੀ ਚਿੰਤਾ ਹੈ ਤੇ ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਇੱਕ ਬਹੁਤ ਹੀ ਗਰਮੀ ਦੀ ਸੰਭਾਵਨਾ ਹੈ। ਅਲਬਰਟਾ ਹਾਲਾਂਕਿ ਇੱਕ ਆਮ ਗਰਮੀਆਂ ਦੇਖੇਗਾ ਤੇ ਬਹੁਤ ਸਾਰੇ ਖੇਤਰ ਗੰਭੀਰ ਖੁਸ਼ਕ ਦੌਰ ਤੋਂ ਵਿਰਾਮ ਲੈ ਸਕਦੇ ਨੇ, ਜੇਕਰ ਬਾਰਡਰ ਤੇ ਦੱਖਣ ਵੱਲ ਇੱਕ ਸਰਗਰਮ ਤੂਫਾਨ ਜਿਹੜਾ ਹੈ ਉਹ ਉੱਤਰ ਵੱਲ ਬਦਲਦਾ ਹੈ, ਜਿਸ ਨਾਲ ਬਾਰਿਸ਼ ਦੀ ਗਿਣਤੀ ਆਮ ਦੇ ਨੇੜੇ ਹੁੰਦੀ ਹੈ। ਹਾਲਾਂਕਿ ਮੀਂਹ ਦਾ ਪੱਧਰ ਜਿਹੜਾ ਹੈ ਉਹ ਕਿਸਾਨਾਂ ਲਈ ਚੰਗਾ ਸੰਕੇਤ ਹੈ। BC ਲਈ ਵੀ ਰਾਹਤ ਨਜ਼ਰ ਆ ਰਹੀ ਹੈ, ਜਿੱਥੇ ਗਰਮੀ ਪਿਛਲੇ ਕੁਝ ਸਾਲਾਂ ਤੋਂ ਘੱਟ ਲਗਾਤਾਰ ਤੇ ਗੰਭੀਰ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਹਾਲਾਂਕਿ ਮੀਂਹ ਤੇ ਤੂਫਾਨ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਤੇ ਵਿਆਪਕ ਹੋਣ ਦੀ ਉਮੀਦ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।